ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸ਼ਲਾਤ, ਹਾਥ ਦੀਪ ਕੂਏ ਪਰੇ।
ਕਬੀਰ ਕਹਿੰਦਾ ਮਨ ਜਾਣਤ ਸਭ ਬਾਤ, ਮਨ ਸਾਰੀ ਗੱਲ ਜਾਣਦਾ, ਜਾਣਦੇ ਹੀ ਔਗਣ ਕਰੈ। ਔਗਣ ਕੀ ਹੈ ਸਾਰਿਆਂ ਨੂੰ ਪਤਾ, ਚੰਗਾ ਕੀ ਹੈ ਮਾੜਾ ਕੀ ਹੈ, ਪਰ ਜਾਣਦੇ ਹੀ ਔਗਣ ਕਰੇ, ਪੁੱਠੇ ਕੰਮ ਜਾਣ ਕੇ ਹੀ ਕਰਦਾ। ਕਾਹੇ ਕੀ ਕੁਸ਼ਲਾਤ, ਸੁੱਖ ਕਾਹਦਾ ਰਹਿਣਾ ਭਾਈ, ਸੁੱਖ ਤਾਂ ਰਹਿਣੀ ਨਹੀਂ, ਕੁਸ਼ਲ ਮੰਗਲ ਨਹੀਂ ਰਹਿ ਸਕਦੀ, ਫਿਰ ਖੁਸ਼ੀ ਨਹੀਂ ਰਹਿ ਸਕਦੀ।
ਹਾਥ ਦੀਪ ਕੂਏ ਪਰੇ।
ਹੱਥ ਦੀਪ ਕੂਏ ਪੜ, ਜੇ ਸਮਝਦਾ ਦੇਖਦਾ ਫਿਰ ਵੀ ਖੂਹ 'ਚ ਡਿੱਗਦਾ ਜਾਣ ਕੇ, ਫਿਰ ਤਾਂ ਖੂਹ 'ਚ ਡਿੱਗਿਆ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਕੁਸ਼ਲ ਤਾਂ ਰਹਿਣਾ ਨਹੀਂ। ਖੂਹ 'ਚ ਡਿੱਗਿਆ ਤਾਂ ਕੁਸ਼ਲ ਨਹੀਂ ਹੁੰਦਾ, ਜੇ ਕੋਈ ਖੂਹ 'ਚ ਡਿੱਪੇ ਕੁਸ਼ਲ ਉਹਨਾਂ ਦੇ ਘਰ। ਇਹ ਤਾਂ ਦੀਵਾ ਹੱਥ 'ਚ ਹੈਗਾ, ਇਹਦੇ ਕੋਲ ਅਕਲ ਹੈਗੀ ਹੈ, ਅਕਲ ਵਾਲਾ ਹੋ ਕੇ ਵੀ ਖੂਹ 'ਚ ਡਿੱਗਦਾ। ਕਾਸ਼ੀ ਦੀ ਉਹ ਗੱਲ ਕਰ ਰਹੇ ਨੇ, ਇਹ ਗਿਆਨਵਾਨ ਆਦਮੀ ਨੇ ਮੁਕਤੀ ਲੈਣ ਆਏ ਨੇ, ਪਰ ਅਕਲ ਵੀ ਹੈਗੀ ਹੈ, ਪਰ ਹੁਣ ਖੂਹ 'ਚ ਡਿੱਗਦੇ ਨੇ ਕਾਸ਼ੀ ਵਾਲੇ 'ਚ ਵੀ ਇੱਥੇ ਖੂਹ 'ਚ ਡਿੱਗ ਕੇ ਮੁਕਤੀ ਮਿਲ ਜੂਗੀ, ਉੱਥੇ ਤਾਂ ਛਾਲ ਮਾਰਦੇ ਨੇ। ਆ ਮੁਕਤੀ ਜੋ ਮਿਲਣੀ ਹੈ ਬਿਨਾਂ ਖੂਹ ਤੇ ਡਿੱਗੇ ਤੇ ਉਹ ਲੈਂਦੇ ਨਹੀਂ। ਉਹ ਖੂਹ ਸੀ ਉੱਥੇ ਕਾਸ਼ੀ 'ਚ ਵੀ ਛਾਲ ਮਾਰਦੇ ਤੇ ਆਰਾ ਲੱਗਿਆ ਸੀ, ਵੱਢਿਆ ਜਾਂਦਾ ਸੀ, ਕਹਿੰਦੇ ਤੈਨੂੰ ਮੁਕਤੀ ਮਿਲ ਜੂ। ਅਕਲ ਵਾਲੇ ਹੋ ਕੇ ਖੂਹ 'ਚ ਡਿੱਗਦੇ ਨੇ। ਆਤਮਾ ਤੇ ਮੁਕਤੀ ਕਿਵੇਂ ਮਿਲ ਜੂ? ਕਾਹੇ ਕੀ ਕੁਸ਼ਲਾਤ ਹੱਥ ਦੀ ਕੂਏ ਪੜੇ।
ਕੂਏ ਪਰੇ।
ਤੁਹਾਡੇ ਗ੍ਰੰਥ ਨੇ ਤੁਹਾਡੇ ਕੋਲ ਹੱਥ 'ਚ ਨੇ ਤੁਹਾਡੇ, ਉਹ ਵੀ ਨਹੀਂ ਕਹਿੰਦੇ ਵੀ ਖੂਹ ਛਾਲ ਮਾਰੇ ਤੇ ਮੁਕਤੀ ਮਿਲੂਗੀ। ਵੇਦ ਤੁਸੀਂ ਕਿਵੇਂ ਮੰਨ ਲਿਆ ਮੁਕਤੀ ਮਿਲੂਗੀ? ਵੇਦ ਤੁਹਾਡੇ ਵੇਦ ਦਾ ਗਿਆਨ ਹੈ ਤੁਹਾਡੇ ਕੋਲ, ਗ੍ਰੰਥਾਂ 'ਚ ਗਿਆਨ ਹੈ, ਕਿਤੇ ਵੀ ਨਹੀਂ ਲਿਖਿਆ ਹੋਇਆ, ਫਿਰ ਵੀ ਕਿਸੇ ਬੰਦੇ ਨੇ ਬਣਾਤਾ ਇੱਥੇ ਜੀ ਇਹ ਛਾਲ ਮਾਰੋ ਮੁਕਤੀ ਮਿਲ ਜੂਗੀ। ਉਹ ਬੰਦੇ ਦੀ ਗੱਲ ਸੱਚੀ ਹੈ ਫਰੋਡੀ ਦੀ, ਜੋ ਗ੍ਰੰਥਾਂ 'ਚ ਪਿਛੋਂ ਆਇਆ ਉਹ ਇਗਨੋਰ ਕਰਤਾ ਸਾਰਾ। ਇਹੋ ਜਿਹਾ ਕੁਝ ਕਰਦੇ ਨੇ ਲੋਕ। ਇਹ ਨਵੀਂ ਚੀਜ਼ ਜਿੰਨੀ ਮਰਜ਼ੀ ਬੋਗਸ ਹੋਵੇ ਉਹਨੂੰ ਅਪਣਾ ਲੈਂਦੇ ਨੇ। ਆ ਸੰਤਾਂ ਦੇ ਨਵੇਂ ਨਵੇਂ ਅਪਣਾ ਰਹੇ ਟੈਕਨੀਕਲ। ਝੂਠ ਨੂੰ ਇੰਨੇ ਛੇਤੀ ਮੰਨਦੇ ਨੇ, ਇਹ ਝੂਠੀ ਗੱਲ ਕਹੀ ਨੂੰ ਮੰਨ ਲੈਂਦੇ ਨੇ। ਆਹ ਹੁਣ ਇਹ ਬੜਭਾਗ ਸਿੰਘ ਹੁੰਦੇ ਆ, ਉਹਨਾਂ ਦੇ ਏਜੰਟ ਰੱਖੇ ਨੇ, ਚੜਾਵਾ ਚੜਦਾ, ਏਜੰਟ ਇੱਥੋਂ ਲੈ ਕੇ ਜਾਂਦੇ ਨੇ, ਉਹਨਾਂ ਨੂੰ ਪੈਸੇ ਦਿੰਦੇ ਨੇ, ਹਿੱਸਾ ਹੁੰਦਾ। ਏਜੰਟਾਂ ਦੇ ਸਿਰ ਤੇ ਭੀੜ ਹੁੰਦੀ ਹੈ। ਆ ਪੰਜਾਹ ਸਾਲ ਪਹਿਲਾਂ ਨਹੀਂ ਸੀ ਕੋਈ ਜਾਂਦਾ ਹੁੰਦਾ, ਹੁਣ ਇੰਨੀ ਦੁਨੀਆ ਜਾਂਦੀ ਹੈ। ਕਿਉਂ ਜਾਣ ਲੱਗੀ ਹੁਣ, ਕਿਵੇਂ ਜਾਣ ਲੱਗੀ? ਏਜੰਟ ਨੇ ਉਹਨਾਂ ਦੇ ਰੱਖੇ ਪੈਸਾ, ਪੈਸਾ ਖਰਚ ਕਰਦੇ ਨੇ ਉਹ। ਕੰਪਨੀਆਂ ਨੇ ਜਿਹੜੀਆਂ ਪੈਸਾ ਐਡਾਂ ਦਿੰਦੀਆਂ ਨੇ ਟੀਵੀ ਤੇ, ਉਹਨਾਂ ਦਾ ਮਾਲ ਵਿਕਦਾ।
ਜਿਹੜੇ ਪੈਸਾ ਖਰਚ ਕਰਦੇ ਨੇ, ਐਡਾਂ ਦਿੰਦੇ ਨੇ, ਬੰਦੇ ਰੱਖੇ ਨੇ ਜਿਨ੍ਹਾਂ ਨੇ, ਉਹਨਾਂ ਦਾ ਮਾਲ ਵਿਕਦਾ। ਐਮ ਆਰ ਰੱਖੇ ਹੋਏ ਨੇ ਉਹਨਾਂ ਨੇ, ਜਾਂਦੇ ਨੇ ਦੁਕਾਨਾਂ ਤੇ, ਲੋਕਾਂ ਨਾਲ ਸੰਪਰਕ ਕਰਦੇ ਨੇ, ਸਾਡੀ ਆਹ ਚੀਜ਼ ਖਰੀਦੋ, ਚਾਹੇ ਉਹ ਠੀਕ ਹੋਵੇ ਚਾਹੇ ਨਾ ਹੋਵੇ। ਪਰ ਜਿਹਦਾ ਕੋਈ ਜਾ ਕੇ ਨਹੀਂ ਦੱਸਦਾ ਲੋਕਾਂ ਨੂੰ, ਉਹ ਕਦੋਂ ਖਰੀਦਦੇ ਨੇ? ਇਹ ਤਾਂ ਸਾਰੇ ਧਰਮ ਐਦਾਂ ਹੀ ਨੇ, ਐਡਾਂ ਨਾਲ ਚੱਲਦੇ ਨੇ ਇਹ ਸਾਰੇ ਡੇਰੇ, ਬੋਰਡ ਲੱਗੇ ਹੋਏ ਨੇ, ਹੁਣ ਏਜੰਟ ਰੱਖੇ ਨੇ, ਝੂਠ ਬੋਲਣ ਨੂੰ ਰੱਖੇ ਹੋਏ ਨੇ, ਗੁਰਦੁਆਰੇ ਬਣਾਏ ਹੋਏ ਨੇ, ਗਾਹਾਂ ਵੀ ਤੁਸੀਂ ਇੱਥੇ ਲੋਕਾਂ ਨੂੰ ਇਕੱਠੇ ਕਰਕੇ ਸੱਟ, ਜੋ ਮੰਜੀਆਂ ਥਾਪੀਆਂ ਗੁਰੂ ਘਰ ਨੇ, ਉਹੀ ਸਿਸਟਮ ਚੱਲਦਾ। ਪਰ ਸਾਡੇ ਤਾਂ ਕਾਮਯਾਬ ਹੋਈਆਂ ਨਹੀਂ ਮੰਜੀਆਂ ਉਹ। ਕਿਉਂ? ਕਰਪਸ਼ਨ ਆ ਜਾਂਦੀ ਹੈ। ਕਰਪਸ਼ਨ ਵਾਲਾ ਕਾਮਯਾਬ ਹੈ, ਕਰਪਸ਼ਨ ਤੇ ਬਿਨਾਂ ਨਹੀਂ ਚੱਲਦਾ ਕੰਮ। ਹਾਂਜੀ।
ਕਬੀਰ ਮਨ ਜਾਣੇ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ।
ਹਾਂ, ਹੱਥ ਦੀ ਬਕੂਆਂ ਬੜੇ, ਇਹਨੂੰ ਅਕਲ ਹੁੰਦੀ ਹੋਈ ਬੇਅਕਲੀ ਦੇ ਕੰਮ ਕਰਦਾ, ਜਾਣਦਾ ਹੋਇਆ ਵੀ ਉਲਟੇ ਕੰਮ ਕਰਦਾ। ਹਾਂਜੀ।